ਸਤਿ ਸ੍ਰੀ ਅਕਾਲ ਜੀ, ਮੈਂ ਗੁਰਜੀਤ ਸਿੰਘ। ਜਿਹੜੇ ਵੀ ਵਿਦਿਆਰਥੀ LPU distance education ਦੇ ਤਹਿਤ ਆਪਣੀ BA ਦੀ ਡਿਗਰੀ ਕਰ ਰਹੇ ਆ ਤੇ ਉਹਨਾਂ ਦਾ ਸਮੈਸਟਰ ਪਹਿਲਾ ਹੈ, ਤੇ ਜੇ ਉਹਨਾਂ ਨੇ ਇਤਿਹਾਸ ਦਾ ਵਿਸ਼ਾ ਰੱਖਿਆ ਹੋਇਆ, ਉਹਨਾਂ ਲਈ ਇਹ ਬਹੁਤ ਮਹੱਤਵਪੂਰਨ ਵੀਡੀਓ। ਸੋ ਇੱਕ ਵਾਰੀ ਜ਼ਰੂਰ ਦੇਖੋ, ਕਿਉਂਕਿ PCP classes ਚੱਲ ਰਹੀਆਂ, ਜਿਵੇਂ ਕਿ ਸਾਰੇ ਵਿਦਿਆਰਥੀਆਂ ਨੂੰ ਪਤਾ ਹੈ। ਤੇ ਕੁਝ ਕੁ ਬੱਚੇ ਨੇ ਜਿਨ੍ਹਾਂ ਨੂੰ ਹਿੰਦੀ ਜਾਂ ਇੰਗਲਿਸ਼ ਮਾਧਿਅਮ ਸਮਝਣ ਦੇ ਵਿੱਚ ਮੁਸ਼ਕਿਲ ਆ ਰਹੀ ਹੈ, ਜਿਨ੍ਹਾਂ ਦਾ ਪੰਜਾਬੀ ਮਾਧਿਅਮ ਆ, ਉਹ ਇਸ ਵੀਡੀਓ ਨੂੰ ਜ਼ਰੂਰ ਵੇਖਣ ਤੇ ਆਪਣੇ ਦੋਸਤਾਂ ਨਾਲ ਸਾਂਝਾ ਜਿਹੜਾ ਹੈ ਕਰਨ, ਕਿਉਂਕਿ ਇਸ ਦੇ ਵਿੱਚ ਅਸੀਂ ਇਸ ਚੈਪਟਰਾਂ ਨੂੰ ਪੰਜਾਬੀ ਵਿੱਚ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਸਭ ਤੋਂ ਪਹਿਲਾ ਯੂਨਿਟ, ਪਹਿਲੀ ਇਕਾਈ ਜਿਹੜੀ ਆ, ਉਹ ਹੈਗੀ ਆ ਸਾਡੀ ਪ੍ਰਾਚੀਨ ਭਾਰਤੀ ਇਤਿਹਾਸ ਦੇ ਸਰੋਤ। ਪ੍ਰਾਚੀਨ ਹੁੰਦਾ ਪੁਰਾਣਾ, ਤੇ ਭਾਰਤੀ ਇਤਿਹਾਸ ਯਾਨੀ ਕਿ ਇਤਿਹਾਸ ਹੁੰਦਾ ਜੋ ਪੁਰਾਣੇ ਸਮੇਂ, ਬੀਤੇ ਸਮੇਂ ਦੀ ਗੱਲ ਅਸੀਂ ਕਰਨੀ ਹੈ। ਜਿੱਦਾਂ ਗਾਉਣ ਤੁਸੀਂ ਸਾਰਿਆਂ ਨੇ ਸੁਣ ਲਿਆ ਹੋਣਾ ਕਿ ਦੁਨੀਆ ਜਿਉਂਦੀ ਵੇਖ ਵੇਖ ਜੱਟ ਨੂੰ, ਬੜਿਆਂ ਦਾ ਹੁੰਦਾ ਏ ਮਰਨ ਵੇਖ ਕੇ। ਤੇ ਜਿਨ੍ਹਾਂ ਦਾ ਮਰਨ ਹੋ ਗਿਆ, ਜਿਹੜੇ ਮਰ ਮੁੱਕ ਗਏ, ਮਰਿਆਂ ਦੀ ਮਿੱਟੀ ਪੁੱਟਣੀ, ਉਹ ਹੁੰਦਾ ਇਤਿਹਾਸ, ਪੁਰਾਣੀਆਂ ਬੀਤੀਆਂ ਘਟਨਾਵਾਂ ਨੂੰ ਯਾਦ ਕਰਨਾ, ਉਹਨਾਂ ਦਾ ਬਾਰੇ ਪੜ੍ਹਨਾ। ਸਰੋਤ ਹੁੰਦੇ ਆ ਜਿਨ੍ਹਾਂ ਤੋਂ ਸਾਨੂੰ ਜਾਣਕਾਰੀ ਮਿਲਦੀ ਆ। ਜਿਵੇਂ ਬੀਬੀਆਂ ਬੈਠੀਆਂ ਹੁੰਦੀਆਂ ਨਾ ਸੜਕ ਤੇ ਬਾਹਰ ਸ਼ਾਮਾਂ ਨੂੰ ਕੁਰਸੀ ਡਾਹ ਕੇ ਤੇ ਸਾਰਿਆਂ ਦੀਆਂ ਖਬਰਾਂ ਰੱਖਦੀਆਂ, ਉਹ ਖਬਰਾਂ ਦੇ ਸਰੋਤ ਹੁੰਦੀਆਂ ਪਿੰਡਾਂ 'ਚ। ਉੱਦਾਂ ਇਤਿਹਾਸ ਦੇ ਸਰੋਤ ਹੁੰਦੇ ਆ, ਜਿਵੇਂ ਕੋਈ ਸਾਨੂੰ ਖੁਦਾਈ ਤੋਂ ਕੋਈ ਚੀਜ਼ਾਂ ਲੱਭਦੀਆਂ ਆ, ਜਾਂ ਇਮਾਰਤਾਂ ਦੇ ਉੱਤੇ ਕੁਛ ਲਿਖਿਆ ਹੁੰਦਾ ਆ, ਜਾਂ ਕੋਈ ਸਮਾਰਕ ਬਣੇ ਹੁੰਦੇ ਆ। ਜਿਵੇਂ ਕਬਰਾਂ ਤੇ ਤੁਸੀਂ ਵੇਖਿਆ ਹੋਊਗਾ ਕਿ ਕੋਈ ਕਬਰ ਹੋਊਗੀ, ਉਹਦੇ ਪਿੱਛੇ ਉਹਨਾਂ ਦਾ ਨਾਂ ਲਿਖਿਆ ਹੁੰਦਾ ਆ, ਉਹਦੇ ਤੋਂ ਸਾਨੂੰ ਪਤਾ ਲੱਗਦਾ ਕਿ ਇੰਨੀ ਸਾਲ 'ਚ ਆਹ ਬੰਦੇ ਦੀ ਇੱਥੇ ਕਬਰ ਸੀ, ਇੱਥੇ ਇਹਦਾ ਨਾਂ ਲਿਖਿਆ ਆ। ਜਾਂ ਕੋਈ ਸਾਨੂੰ ਪੁਰਾਣੇ ਸਿੱਕੇ ਮਿਲਦੇ ਆ, ਸਿੱਕਿਆਂ ਦੇ ਉੱਤੇ ਕੁਛ ਉਕਰਿਆ ਹੁੰਦਾ, ਚਿੰਨ੍ਹ ਉਕਰੇ ਹੁੰਦੇ, ਉਹਨਾਂ 'ਤੇ ਲੇਖ ਲਿਖੇ ਹੁੰਦੇ ਆ। ਉਹਦੇ ਤੋਂ ਵਿਗਿਆਨੀ ਜਿਹੜਾ ਆਪਣਾ ਉਹ ਮੈਗਨੀਫਾਈਂਗ ਗਲਾਸ ਜਿਹਾ ਲੈ ਕੇ ਤੇ ਐਂ ਕਰ ਕਰਕੇ ਅੰਦਾਜ਼ੇ ਲਾਉਂਦੇ ਆ। ਹਾਂ, ਇੱਕ ਗੱਲ ਜ਼ਰੂਰ ਚੇਤੇ ਰੱਖਣ ਵਾਲੀ ਹੈ ਕਿ ਕਿਸੇ ਵੀ ਵਿਗਿਆਨੀ ਨੇ, ਕਿਸੇ ਵੀ ਖੋਜਕਾਰ ਨੇ, ਜਿਹਨੇ ਜਿਹਨੇ ਵੀ ਖੋਜਾਂ ਕੀਤੀਆਂ, ਉਹਨੇ ਕੋਈ ਸਟੀਕ ਅੰਦਾਜ਼ਾ ਕਦੇ ਨਹੀਂ ਦੱਸਿਆ। ਉਹ ਸਿਰਫ ਅੰਦਾਜ਼ਾ ਦੱਸਦੇ ਆ ਕਿ ਹਾਂ, ਇਹ ਇੰਨਾ ਕੁ ਪੁਰਾਣਾ ਹੋ ਸਕਦਾ ਹੈ, ਜਾਂ ਐਸ ਲਿਪੀ 'ਚ ਲਿਖਿਆ ਹੋ ਸਕਦਾ, ਜਾਂ ਆਹ ਗੱਲ ਇੱਦਾਂ ਲਿਖੀ ਹੋ ਸਕਦੀ ਹੈ। ਸੋ ਭਾਰਤ ਦੇ ਵਿੱਚ ਇਤਿਹਾਸ ਲਿਖਣ ਦੀ ਕਮੀ ਵੀ ਰਹੀ ਹੈ। ਇਸ ਚੈਪਟਰ ਦੇ ਵਿੱਚ ਜਿਵੇਂ ਦੱਸਿਆ ਗਿਆ ਕਿ ਸਾਡੇ ਜਿਹੜੇ ਪੁਰਾਣੇ ਲੇਖਕ ਸੀਗੇ ਨਾ, ਬਾਹਰੋਂ ਜਦੋਂ ਵਿਦੇਸ਼ੀਆਂ ਨੇ ਆ ਕੇ ਖੋਜਿਆ, ਉਹਨਾਂ ਨੇ ਚੀਜ਼ਾਂ ਲੱਭੀਆਂ ਆ। ਜਿਹੜੇ ਸਾਡੇ ਲੇਖਕ ਸੀਗੇ, ਉਹਨਾਂ ਨੇ ਵਿਚਾਰਧਾਰਾ ਨੂੰ ਪ੍ਰਮੁੱਖ ਰੂਪ ਵਿੱਚ ਰੱਖਿਆ ਆ, ਨਾ ਕਿ ਘਟਨਾਵਾਂ ਦੇ ਬਿਰਤਾਂਤ ਨੂੰ। ਹੁਣ ਇਹਦੇ 'ਚ ਅੰਤਰ ਕੀ ਹੁੰਦਾ ਆ ਕਿ ਵਿਚਾਰਧਾਰਾ ਹੁੰਦੀ ਆ, ਮੈਂ ਉਦਾਹਰਣ ਦਿੰਦਾ, ਜਿਵੇਂ ਗੁਰੂ ਨਾਨਕ ਦੇਵ ਜੀ ਨੇ ਲਿਖਿਆ ਆ ਕਿ ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਮਤਲਬ 100 ਸੂਰਜ ਵੀ ਚੜ੍ਹ ਜੇ, ਹਜ਼ਾਰਾਂ ਚੰਦਰਮਾ ਵੀ ਚੜ੍ਹ ਜੇ, ਤੇ ਉਸ ਤੋਂ ਬਾਅਦ ਵੀ ਗੁਰੂ ਤੋਂ ਬਿਨਾਂ ਹਨੇਰਾ ਹੁੰਦਾ। ਉਹ ਹੁੰਦਾ ਵਿਚਾਰ ਵਾਲੀ ਸਿੱਖਿਆ, ਵਿਚਾਰਧਾਰਾ ਦੀ ਸਿੱਖਿਆ। ਇੱਕ ਹੁੰਦਾ ਹੈ ਲਿਖਤ ਲਿਖਣੀ, ਜਿਵੇਂ ਉਹਨਾਂ ਨੇ ਹੀ, ਗੁਰੂ ਨਾਨਕ ਦੇਵ ਜੀ ਨੇ ਲਿਖਿਆ, ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਮਤਲਬ ਕਿ ਉਸ ਦੇ ਵਿੱਚ ਘਟਨਾ ਦਾ ਬਿਆਨ ਕੀਤਾ, ਬਾਬਰ ਦੇ ਹਿੰਦੁਸਤਾਨ ਦੇ ਉੱਤੇ ਹਮਲੇ ਦਾ ਬਿਆਨ ਕੀਤਾ ਆ ਕਿ ਕਿਵੇਂ ਉਹਨੇ ਆਣ ਕੇ ਹਮਲਾ ਕੀਤਾ, ਕਿਵੇਂ ਉਹਨੇ ਲੋਕਾਂ ਦੀ ਪੱਤ ਰੋਲੀ।
ਉਹ ਸਾਰਾ ਹਮਲੇ ਦੀ ਘਟਨਾ ਬਿਆਨੀ। ਸੋ ਇਸ ਚੈਪਟਰ ਦੇ ਵਿੱਚ ਜਿਹੜਾ ਅਸੀਂ ਪੜ੍ਹਨਾ ਆ, ਉਹ ਪ੍ਰਾਚੀਨ ਇਤਿਹਾਸ, ਪੁਰਾਣਾ ਇਤਿਹਾਸ ਪੜ੍ਹਨਾ ਹੈ 6ਵੀਂ ਸਦੀ ਦੇ ਨੇੜੇ ਤੇੜੇ ਦਾ। ਮਤਲਬ ਕਿ ਹੁਣ 21ਵੀਂ ਸਦੀ ਚੱਲ ਰਹੀ ਹੈ, ਅਸੀਂ ਪੜ੍ਹਾਂਗੇ 6ਵੀਂ ਸਦੀ ਦੇ ਨੇੜੇ ਤੇੜੇ ਦਾ ਇਤਿਹਾਸ। ਤੇ 6ਵੀਂ ਸਦੀ ਦੇ ਵਿੱਚ ਜਿਹੜਾ ਆ, ਉਹ ਇਤਿਹਾਸਕਾਰ ਬਹੁਤਾਤ ਵਿੱਚ ਜਿਹੜੇ ਲਿਖਣ ਵਾਲੇ ਸੀਗੇ, ਉਹ ਬ੍ਰਾਹਮਣ ਸੀਗੇ। ਉਹਨਾਂ ਨੇ ਵੇਦ ਰਚੇ ਨੇ, ਵਿਚਾਰਧਾਰਾ ਵਾਲੇ ਗ੍ਰੰਥ ਰਚੇ ਨੇ, ਪਰ ਉਹਨਾਂ ਨੇ ਰਾਜਿਆਂ ਦੀਆਂ ਘਟਨਾਵਾਂ ਕਿ ਇਸ ਤੋਂ ਬਾਅਦ ਆਹ ਸੀਗਾ, ਆਹ ਰਾਜਾ ਸੀ, ਇਹਨੇ ਆਹ ਆਹ ਕੰਮ ਕਰਾਏ, ਇੱਦਾਂ ਇੱਦਾਂ ਇਹਨੇ ਜੀਵਨ ਬਤੀਤ ਕੀਤਾ, ਉਹ ਘਟਨਾਵਾਂ ਦਾ ਵਰਣਨ ਜਿਹੜਾ ਘੱਟ ਕੀਤਾ ਗਿਆ। ਉਹਦੇ ਕਰਕੇ ਇਤਿਹਾਸ ਜਿਹੜਾ ਸਾਨੂੰ ਪੂਰਾ ਸਹੀ ਰੂਪ ਵਿੱਚ ਨਹੀਂ ਮਿਲ ਸਕਿਆ, ਪਰ ਫਿਰ ਵੀ ਖੋਜਕਾਰਾਂ ਨੇ ਖੋਜਾਂ ਕੀਤੀਆਂ ਤੇ ਬਹੁਤ ਸਾਰੀ ਜਿਹੜੀ ਖੋਜ ਆ ਉਹ ਸਿਰੇ ਪਹੁੰਚੀ, ਜਿਹਦੇ ਕਰਕੇ ਸਾਨੂੰ ਇਤਿਹਾਸ ਜਿਹੜਾ ਪ੍ਰਾਪਤ ਹੁੰਦਾ। ਇਸ ਚੈਪਟਰ ਦੇ ਵਿੱਚ ਤਿੰਨ ਭਾਗਾਂ ਦੇ ਵਿੱਚ ਮੁੱਖ ਰੂਪ ਵਿੱਚ ਪ੍ਰਾਚੀਨ ਇਤਿਹਾਸ ਨੂੰ ਵੰਡਿਆ ਗਿਆ। ਪਹਿਲਾ ਆ ਪੁਰਾਤੱਤਵ ਸੰਬੰਧੀ ਇਤਿਹਾਸਕ ਸਰੋਤ, ਦੂਜੇ ਸਰੋਤ ਇਹਨਾਂ ਨੇ ਦਿੱਤੇ ਆ ਸਾਹਿਤਿਕ ਸਰੋਤ। ਸਾਹਿਤਿਕ ਹੁੰਦੇ ਆ ਜੋ ਕੁਝ ਲਿਖਿਆ ਹੋਇਆ, ਸਾਹਿਤ ਦੇ ਰੂਪ ਵਿੱਚ ਸਾਨੂੰ ਮਿਲਿਆ। ਤੀਜੇ ਇਹਨਾਂ ਨੇ ਲਿਖੇ ਆ ਕਿ ਜਿਹੜਾ ਵਿਦੇਸ਼ੀ ਯਾਤਰੀਆਂ ਦੀਆਂ ਰਚਨਾਵਾਂ, ਜਿਹੜੇ ਜਿਹੜੇ ਵਿਦੇਸ਼ੀ ਯਾਤਰੀ ਇੱਥੇ ਆਏ, ਉਹਨਾਂ ਨੇ ਇੱਥੇ ਬਾਰੇ ਕੀ ਲਿਖਿਆ, ਉਹਦੇ ਤੋਂ ਵੀ ਸਾਨੂੰ ਆਪਣੇ ਪੁਰਾਣੇ ਇਤਿਹਾਸ ਦਾ, ਪੁਰਾਣੀਆਂ ਘਟਨਾਵਾਂ ਬਾਰੇ ਪਤਾ ਲੱਗਦਾ ਹੈ ਕਿ ਕੀ ਕੀ ਸਾਡੇ ਕੋਲ ਇੱਥੇ ਵਰਤਦਾ ਰਿਹਾ, ਵਾਪਰਦਾ ਰਿਹਾ, ਕਿਹੜੀਆਂ ਕਿਹੜੀਆਂ ਘਟਨਾਵਾਂ ਇੱਥੇ ਵਾਪਰਦੀਆਂ ਰਹੀਆਂ, ਕਿਵੇਂ ਕਿਵੇਂ ਦਾ ਇੱਥੇ ਰਾਜ ਪ੍ਰਬੰਧ ਰਿਹਾ, ਕਿਵੇਂ ਦਾ ਇੱਥੇ ਸ਼ਾਸਨ ਪ੍ਰਬੰਧ ਰਿਹਾ। ਸਭ ਤੋਂ ਪਹਿਲਾਂ ਅਸੀਂ ਗੱਲਾਂ ਕਰਾਂਗੇ ਪੁਰਾਤੱਤਵ ਸੰਬੰਧੀ ਇਤਿਹਾਸਕ ਸਰੋਤ, ਭਾਵ ਕਿ ਜਿਹਦੇ ਵਿੱਚ ਮੁੱਖ ਰੂਪ ਵਿੱਚ ਖੁਦਾਈ ਤੋਂ ਪ੍ਰਾਪਤ ਚੀਜ਼ਾਂ ਹੁੰਦੀਆਂ ਜਾਂ ਪੁਰਾਣੀਆਂ ਚੀਜ਼ਾਂ ਬਾਰੇ। ਕਿਉਂਕਿ ਹੁਣ ਦੀ ਜਨਰੇਸ਼ਨ ਦੀ ਗੱਲ ਕਰੀਏ ਤੇ ਅਸੀਂ ਜਦੋਂ ਆਪਣੇ ਇਮਾਰਤਾਂ ਬਣਾਉਂਦੇ ਹਾਂ ਤੇ ਮੁੱਖ ਰੂਪ ਵਿੱਚ ਜਿਵੇਂ ਆਪਾਂ ਪੰਜਾਬ ਦੀ ਉਦਾਹਰਣ ਲੈ ਲਈਏ, ਸਾਡੇ ਬਹੁਤਾਤ ਵਿੱਚ ਲੋਕੀ ਕੋਈ ਨਾ ਕੋਈ ਘਰ ਚੋਂ, ਲਗਭਗ ਹਰ ਤੀਜੇ ਘਰ ਚੋਂ ਜੇ ਕਹਿ ਲਈਏ ਤੇ ਕੋਈ ਨਾ ਕੋਈ ਵਿਦੇਸ਼ ਗਿਆ ਹੋਇਆ, ਤੇ ਸਾਨੂੰ ਹੁੰਦਾ ਕੋਠੀ ਪਾਉਣੀ ਵਿਦੇਸ਼ ਦੇ ਨਕਸ਼ੇ ਨਾਲ। ਥੋੜ੍ਹੇ ਜਿਹੇ ਪੁਰਾਣੇ ਸਮੇਂ 'ਚ ਬੀਤੇ ਆਪਣੇ ਪੰਜਾਬ ਦੇ ਪਿੰਡਾਂ ਵੱਲ ਝਾਤ ਮਾਰੀਏ, ਜੇ ਕਿਸੇ ਨੇ ਘਰ ਵੇਖੇ ਹੋਣ ਤੇ ਕੋਈ ਨਾ ਕੋਈ ਚਿੰਨ੍ਹ ਉੱਕਰਿਆ ਹੁੰਦਾ ਸੀ ਘਰਾਂ ਦੇ ਉੱਤੇ, ਜਾਂ ਇੱਕ ਓਂਕਾਰ ਜਾਂ ਸਤਿਨਾਮ ਵਾਹਿਗੁਰੂ ਜਾਂ ਸਵਾਸਤਿਕ ਚਿੰਨ੍ਹ ਘਰਾਂ ਦੇ ਉੱਤੇ ਆਮ ਬਣੇ ਹੁੰਦੇ ਸੀਗੇ। ਉਹਦੇ ਤੋਂ ਪਤਾ ਲੱਗਦਾ ਕਿ ਐਸ ਐਸ ਧਰਮਾਂ ਤੋਂ ਇਸ ਦੇਸ਼ ਦੇ ਲਈ ਬਿਲੋਂਗ ਕਰਦੇ ਰਹੇ ਹੋਣਗੇ। ਉੱਦਾਂ ਖੁਦਾਈ ਤੋਂ, ਇਮਾਰਤਾਂ ਉੱਪਰਲੇ ਚਿੰਨ੍ਹਾਂ ਤੋਂ ਸਾਨੂੰ ਪਤਾ ਲੱਗਦਾ ਹੈ। ਪੁਰਾਤੱਤਵ ਸੰਬੰਧੀ ਇਤਿਹਾਸਕ ਸਰੋਤ, ਜਦੋਂ ਖੁਦਾਈ ਹੁੰਦੀ, ਸਭ ਤੋਂ ਪਹਿਲਾਂ ਉਹਦਾ ਮੁੱਖ ਭਾਗ ਹੈ, ਪਹਿਲਾ ਭਾਗ ਹੈ ਉਹਦਾ ਖੁਦਾਈ। ਖੁਦਾਈ ਤੋਂ ਪ੍ਰਾਪਤ ਸਰੋਤ ਜਿਵੇਂ ਕਿ ਮੋਹਨਜੋਦੜੋ ਦੀ ਹੜੱਪਾ ਦੀ ਖੁਦਾਈ ਹੋਈ ਆ, ਉੱਥੋਂ ਸਿੰਧੂ ਘਾਟੀ ਦੀ ਸੱਭਿਅਤਾ ਬਾਰੇ ਪਤਾ ਲੱਗਾ ਹੈ ਕਿ ਕਿਵੇਂ ਕਿਵੇਂ ਉੱਥੇ ਮਕਾਨ ਬਣੇ ਹੋਏ ਸੀਗੇ, ਕਿਵੇਂ ਦੀਆਂ ਉੱਥੇ ਗਲੀਆਂ ਨਾਲੀਆਂ ਪੱਕੀਆਂ ਬਣੀਆਂ ਹੋਈਆਂ ਸੀਗੀਆਂ, ਗੁਸਲਖਾਨੇ ਦੀ ਸਹੂਲਤਾਂ ਉਸ ਸਮੇਂ ਦੇ ਵਿੱਚ, ਪੁਰਾਣੇ ਸਮੇਂ ਦੇ ਵਿੱਚ ਇਸ ਦੇਸ਼ ਵਿੱਚ ਹੁੰਦੀ ਸੀਗੀ। ਬੜਾ ਵਧੀਆ ਤਰੀਕੇ ਨਾਲ, ਸੋਹਣੇ ਸੁਚੱਜੇ ਤਰੀਕੇ ਦੇ ਨਾਲ ਪ੍ਰਬੰਧ ਜਿਹੜਾ ਸਾਰਾ ਕੀਤਾ ਹੋਇਆ ਸੀ। ਉਹ ਸਾਨੂੰ ਖੁਦਾਈ ਤੋਂ ਜਿਹੜੇ ਅਵਸ਼ੇਸ਼ ਮਿਲਦੇ ਆ, ਜਿਵੇਂ ਕੋਈ ਬਰਤਨ ਮਿਲ ਗਿਆ ਪੁਰਾਣਾ, ਜਿਵੇਂ ਕੋਈ ਖਿਡੌਣਾ ਮਿਲ ਗਿਆ, ਜਾਂ ਕੋਈ ਭਵਨ ਥੱਲੇ ਨਿਕਲ ਆਇਆ, ਕੋਈ ਇਮਾਰਤ ਦਾ ਅਵਸ਼ੇਸ਼ ਟੁਕੜਾ ਬਚਿਆ ਹੋਇਆ ਮਿਲਿਆ। ਜਿਵੇਂ ਕਿ ਰੋਮ ਦੇ ਵਿੱਚ ਤੁਸੀਂ ਵੇਖਿਆ ਹੋਊਗਾ ਕਿ ਇੱਕ ਸਟੇਡੀਅਮ ਆ, ਜਿਹੜਾ ਕਿਸੇ ਵੇਲੇ ਖਚਾ ਖਚ ਲੋਕਾਂ ਦੇ ਨਾਲ ਭਰਿਆ ਹੁੰਦਾ ਸੀਗਾ। ਉੱਥੇ ਗਲੈਡੀਏਟਰ ਜਿਹੜੇ ਛਿੱਤਰੋ ਛਿੱਤਰੀ, ਸੌਰੀ, ਛਿੱਤਰੋ ਛਿੱਤਰੀ ਨਹੀਂ, ਕਿਰਪਾਨੋ ਕਿਰਪਾਨੀ ਹੁੰਦੇ ਸੀਗੇ, ਉਹ ਤਲਵਾਰਾਂ ਨਾਲ ਉੱਥੇ ਗਲੈਡੀਏਟਰ ਲੜਦੇ ਹੁੰਦੇ ਸੀ ਤੇ ਸਾਰੀ ਰੋਮ ਦੀ ਦੁਨੀਆ ਉੱਥੇ ਵੇਖਣ ਨੂੰ ਆਉਂਦੀ ਹੁੰਦੀ ਸੀ। ਬੜਾ ਵੱਡਾ ਵਿਸ਼ਾਲ ਸਟੇਡੀਅਮ ਹੈ ਤੇ ਬੜਾ ਵਧੀਆ ਤਰੀਕੇ ਨਾਲ ਉਹਦਾ ਪ੍ਰਬੰਧ ਹੁੰਦਾ ਸੀਗਾ। ਹੁਣ ਜਿਹੜਾ ਆ ਉਹ ਅੱਧਾ ਢਹਿ ਗਿਆ ਤੇ ਬਾਕੀ ਇਮਾਰਤ ਉਹਦੀ ਖੜੀ ਪਈ ਆ। ਉਹ ਅਜੂਬਿਆਂ ਦੇ ਵਿੱਚ ਗਿਣਿਆ ਜਾਂਦਾ, ਇੰਨਾ ਮਤਲਬ ਦੁਨੀਆ ਵੇਖਣ ਜਾਂਦੀ, ਕਮਾਲ ਦੀ ਸ਼ੈ ਆ। ਉਸੇ ਤਰ੍ਹਾਂ ਇੱਥੇ ਵੀ ਜਦੋਂ ਸਿੰਧੂ ਘਾਟੀ ਵਾਲੀ ਸੱਭਿਅਤਾ, ਇੰਡਸ ਵੈਲੀ ਵਾਲੀ ਸੱਭਿਅਤਾ, ਜਿਹੜੀ ਸਿਵਲਾਈਜੇਸ਼ਨ ਲੱਭਦੀ ਆ ਭਾਰਤ ਦੇ ਵਿੱਚ, ਉਹਦੇ ਵੀ ਅਵਸ਼ੇਸ਼ ਮਿਲਦੇ, ਉਹਦੀਆਂ ਇਮਾਰਤਾਂ ਮਿਲਦੀਆਂ। ਉਹਦੇ ਤੋਂ ਸਾਨੂੰ ਇਤਿਹਾਸ ਬਾਰੇ ਜਾਣਕਾਰੀ ਮਿਲਦੀ ਹੈ ਕਿ ਹਾਂ, ਸਾਡੇ ਪੁਰਾਣੇ ਜਿਹੜੇ ਪੁਰਖੇ ਆ, ਉਹ ਕਿਵੇਂ ਦਾ ਇੱਥੇ ਜੀਵਨ ਬਤੀਤ ਕਰਦੇ ਰਹੇ ਹੋਣਗੇ, ਕਿਵੇਂ ਕਿਵੇਂ ਦੇ ਲੋਕ ਇੱਥੇ ਵੱਸਦੇ ਰਹੇ, ਕਿਵੇਂ ਬਾਅਦ ਵਿੱਚ ਆਰੀਅਨ ਆਉਂਦੇ ਆ ਜਾਂ ਜਿਹੜੇ ਜਿਹੜੇ ਵੀ ਲੋਕ ਇੱਥੇ ਜਿਵੇਂ ਜਿਵੇਂ ਹਮਲਾਵਰ ਆਏ, ਉੱਦਾਂ ਉੱਦਾਂ ਦੇਸ਼ ਦੀ ਸਾਰੀ ਢਾਂਚਾ ਜਿਹੜਾ ਹੈ ਉਹ ਬਦਲਦਾ ਰਿਹਾ। ਸੋ ਪਹਿਲਾ ਭਾਗ ਆਉਂਦਾ ਹੈ ਖੁਦਾਈ ਦਾ, ਖੁਦਾਈ ਤੋਂ ਪ੍ਰਾਪਤ ਇਤਿਹਾਸਕ ਸਰੋਤ। ਦੂਜਾ ਇਹਦੇ ਵਿੱਚ ਪੁਰਾਤੱਤਵ ਸੰਬੰਧੀ ਸਰੋਤਾਂ ਦੇ ਵਿੱਚ ਆਉਂਦਾ ਹੈ ਸਮਾਰਕ। ਜਿਵੇਂ ਕਿ ਅਜੋਕੇ ਸਮੇਂ ਦੀ ਗੱਲ ਕਰੀਏ ਤਾਂ ਕੋਈ ਸ਼ਹੀਦ ਹੋ ਜਾਂਦਾ ਹੈ, ਉਹਦੇ ਨਾਂ ਦਾ ਕੋਈ ਸਮਾਰਕ ਬਣਾ ਦਿੱਤਾ ਜਾਂਦਾ ਹੈ, ਜਾਂ ਕੋਈ ਬਹੁਤ ਵੱਡਾ ਧਨਾਢ ਬੰਦਾ, ਕੋਈ ਪੈਲੀ ਬੰਨੇ, ਖੁੱਲ੍ਹੇ ਪੈਲੀ ਬੰਨੇ ਵਾਲੇ ਬੰਦੇ ਵੀ ਅਸੀਂ ਵੇਖੇ ਆ ਕਿ ਉਹਨਾਂ ਦੇ ਜਾਣ ਤੋਂ ਪਿੱਛੋਂ ਉਹਨਾਂ ਦੀ ਮੜ੍ਹੀ ਜਿਹੜੀ ਉਹਨਾਂ ਦਾ ਨਾਮ ਲਿਖ ਕੇ ਬਣਾ ਦਿੱਤੀ ਜਾਂਦੀ ਹੈ, ਜਾਂ ਕੋਈ ਫੌਜ ਦੇ ਵਿੱਚ ਸ਼ਹੀਦ ਹੁੰਦਾ ਆ, ਉਹਦਾ ਸਮਾਰਕ ਬਣਾ ਦਿੱਤਾ ਜਾਂਦਾ ਹੈ, ਸ਼ਹੀਦੀ ਸਮਾਰਕ, ਉਹਦਾ ਨਾਮ ਲਿਖ ਕੇ, ਉਹਦਾ ਬੁੱਤ ਲਾ ਕੇ, ਜਾਂ ਜਿਵੇਂ ਵੀ ਕਿਸੇ ਦੀ ਕੋਈ ਸ਼ਰਧਾ ਹੁੰਦੀ ਹੈ, ਉਹ ਸਮਾਰਕ ਬਣੇ ਹੁੰਦੇ ਆ, ਜਾਂ ਕੋਈ ਭਵਨ ਬਣੇ ਹੁੰਦੇ ਆ ਪੁਰਾਣੇ। ਉਹ ਸਮਾਰਕਾਂ ਤੋਂ ਵਿੱਚੋਂ ਵੀ ਸਾਨੂੰ ਪੁਰਾਣੇ ਇਤਿਹਾਸ ਬਾਰੇ ਪਤਾ ਲੱਗਦਾ ਕਿ ਪੁਰਾਣੇ ਬੀਤੇ ਸਮੇਂ ਇਸ ਜਗ੍ਹਾ ਆਹ ਜੰਗ ਹੋਈ ਸੀ, ਇਸ ਜਗ੍ਹਾ ਆਹ ਵਾਪਰਿਆ ਸੀ, ਇਸ ਜਗ੍ਹਾ ਆਹ ਘਟਨਾ ਵਾਪਰੀ ਸੀ। ਜਿਵੇਂ ਕੋਈ ਕਿਤੇ ਕੋਈ ਜੰਗ ਹੋਈ ਹੋਵੇ, ਉੱਥੇ ਦਾ ਕੋਈ ਮਹਾਨ ਯੋਧਾ ਰਿਹਾ ਹੋਵੇ ਤੇ ਉੱਥੇ ਉਹਦਾ ਸਮਾਰਕ ਬਣਾ ਦਿੱਤਾ ਜਾਂਦਾ ਹੈ, ਉਹਦੀ ਮੂਰਤੀ ਬਣਾ ਦਿੱਤੀ ਜਾਂਦੀ ਹੈ, ਉਹਦੀ ਕੋਈ ਨਿਸ਼ਾਨੀ ਰੱਖ ਦਿੱਤੀ ਜਾਂਦੀ ਹੈ। ਉਹ ਸਮਾਰਕਾਂ ਤੋਂ ਸਾਨੂੰ ਵੀ ਇਤਿਹਾਸ ਦਾ ਪਤਾ ਲੱਗਦਾ। ਤੀਜੀ ਚੀਜ਼ ਆਉਂਦੀ ਹੈ ਇਹਦੇ ਵਿੱਚ ਅਭਿਲੇਖ। ਅਭਿਲੇਖ ਹੁੰਦੇ ਆ ਜਿਹੜੇ ਕਿ ਮੂਰਤੀ ਕਲਾ ਜੋ ਕੁਝ ਵੀ ਆ ਇੱਥੇ ਬਣਿਆ ਹੁੰਦਾ ਸੀ, ਚਿੱਤਰਕਾਰੀ, ਉਹਦੇ ਵਿੱਚ ਜੋ ਜੋ ਚੀਜ਼ਾਂ ਲਿਖੀਆਂ ਹੁੰਦੀਆਂ, ਉਕੇਰੀਆਂ ਹੁੰਦੀਆਂ, ਜਿਵੇਂ ਮੂਰਤੀ ਦੇ ਉੱਤੇ ਕੁਝ ਲਿਖਿਆ ਹੋਇਆ ਜਾਂ ਕੋਈ ਇੱਥੇ ਚਿੱਤਰ ਬਣਿਆ ਹੋਇਆ, ਉਹਦੇ ਤੋਂ ਸਾਨੂੰ ਕੁਝ ਲਿਖਤ ਪ੍ਰਾਪਤ ਹੋ ਜਾਂਦੀ ਆ। ਲਿਖਤੀ ਰੂਪ ਵਿੱਚ ਨਹੀਂ, ਜਿਹੜੀ ਸਾਨੂੰ ਇਮਾਰਤਾਂ ਦੇ ਉੱਤੇ ਕੋਈ ਲਿਖਤ ਪ੍ਰਾਪਤ ਹੁੰਦੀ, ਉਹ ਅਭਿਲੇਖ ਦੇ ਅੰਦਰ ਆ ਜਾਂਦੀ ਹੈ। ਚੌਥੀ ਚੀਜ਼ ਹੁੰਦੀ ਹੈ ਕੁਆਇਨ, ਸਿੱਕੇ, ਮੁਦਰਾ, ਜਿਹਨੂੰ ਮੁਦਰਾ ਕਹਿ ਲੈਂਦੇ ਹਾਂ। ਹੁਣ ਸਮੇਂ-ਸਮੇਂ ਤੇ ਵੱਖਰੀ ਵੱਖਰੀ ਮੁਦਰਾ ਚੱਲਦੀ ਹੈ। ਇਸ ਟਾਈਮ ਰੁਪਈਏ ਚੱਲਦੇ ਆ, ਕਿਸੇ ਟਾਈਮ ਸਾਡੇ ਹੀ ਬਚਪਨ ਦੀ ਅਸੀਂ ਗੱਲ ਕਰ ਲਈਏ, ਅਸੀਂ ਧੇਲੀਆਂ ਦੇਖੀਆਂ ਆ, ਯਾਨੀ ਕਿ 50 ਪੈਸੇ ਵੀ ਚੱਲਦੇ ਦੇਖੇ ਆ। ਉਹ ਤੋਂ ਬਾਅਦ ਕੁਝ ਬੱਚੇ ਜਿਨ੍ਹਾਂ ਨੇ ਨਹੀਂ ਵੇਖੇ, ਉਹ ਰੁਪਈਏ 2 ਰੁਪਈਏ ਦੇ ਸਿੱਕੇ ਉਹਨਾਂ ਨੇ ਦੇਖੇ ਹੋਣਗੇ। ਉਵੇਂ ਜਦੋਂ ਪੁਰਾਣੇ ਇਤਿਹਾਸ 'ਚ ਜਾਂਦੇ ਆ, ਉਸ ਸਮੇਂ ਦੇ ਸਿੱਕੇ ਜਿਹੜੇ ਖੁਦਾਈਆਂ ਤੋਂ ਪ੍ਰਾਪਤ ਹੁੰਦੇ ਆ ਜਾਂ ਲੱਭੇ ਆ ਜਾਂ ਕਿਤੇ ਵੀ ਅਵਸ਼ੇਸ਼ ਉਹਨਾਂ ਨੂੰ ਮਿਲੇ ਆ, ਉਹ ਸਿੱਕਿਆਂ ਤੋਂ ਉਸ ਇਤਿਹਾਸ ਬਾਰੇ ਜਾਣਕਾਰੀ ਮਿਲਦੀ ਹੈ ਕਿ ਇਸ ਸਮੇਂ ਜਿਹੜੇ ਰਾਜੇ ਦਾ, ਜਿਵੇਂ ਕਿ ਕਿਸੇ ਵੀ ਰਾਜੇ ਦਾ ਰਾਜ ਆਉਂਦਾ, ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ, ਉਹ ਖਾਲਸੇ ਦੇ ਰਾਜ ਦਾ ਨਾਮ ਦਾ ਸਿੱਕਾ ਚੱਲ ਰਿਹਾ ਰਿਹਾ, ਗੁਰੂ ਨਾਨਕ ਦੇਵ ਜੀ ਦੇ ਨਾਮ ਦਾ ਸਿੱਕਾ ਚੱਲਦਾ ਰਿਹਾ।
ਜਿਵੇਂ ਜਿਵੇਂ ਵੀ ਜਿਹੜੇ ਜਿਹੜੇ ਰਾਜੇ ਨੇ ਰਾਜ ਕੀਤਾ ਹੁੰਦਾ ਦੇਸ਼ ਵਿੱਚ, ਉਹਦੀ ਮੁਦਰਾ ਚੱਲਦੀ ਹੈ। ਉਹ ਮੁਦਰਾ ਤੋਂ ਸਾਨੂੰ ਆਪਣੇ ਇਤਿਹਾਸਕ ਘਟਨਾਵਾਂ ਬਾਰੇ, ਇਤਿਹਾਸ ਬਾਰੇ ਜਾਣਕਾਰੀ ਪ੍ਰਾਪਤ ਹੁੰਦੀ। ਇਹ ਵੀ ਇੱਕ ਇਤਿਹਾਸ ਦਾ ਸਰੋਤ ਬਣ ਜਾਂਦੇ, ਸੋਰਸ ਆਫ ਹਿਸਟਰੀ ਸਾਨੂੰ ਇਹ ਪ੍ਰਾਪਤ ਹੁੰਦੇ ਆ। ਇਹ ਹੋ ਗਿਆ ਸਾਡਾ ਪਹਿਲਾ ਸੈਗਮੈਂਟ, ਪੁਰਾਤੱਤਵ ਸੰਬੰਧੀ ਇਤਿਹਾਸਕ ਸਰੋਤ ਜਿਹੜੇ ਆ। ਉਸ ਤੋਂ ਬਾਅਦ ਦੂਜਾ ਸੈਗਮੈਂਟ ਆਉਂਦਾ ਹੈ ਸਾਹਿਤਿਕ ਸਰੋਤ। ਸਾਹਿਤ ਨੂੰ ਵੀ ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ, ਜਿਵੇਂ ਕਿ ਧਾਰਮਿਕ ਸਾਹਿਤ ਤੇ ਦੂਸਰਾ ਹੁੰਦਾ ਲੌਕਿਕ ਸਾਹਿਤ। ਧਾਰਮਿਕ ਸਾਹਿਤ ਜਿਵੇਂ ਕਿ ਧਾਰਮਿਕ ਰਚਨਾਵਾਂ ਜਾਂ ਕੋਈ ਵੀ ਧਰਮ ਸੰਬੰਧੀ ਜਿਹੜੀਆਂ ਰਚਨਾਵਾਂ ਵਾਲਾ ਸਾਹਿਤ ਲਿਖਿਆ ਗਿਆ ਹੁੰਦਾ ਆ, ਉਹ ਹੁੰਦਾ ਹੈ ਧਾਰਮਿਕ ਸਾਹਿਤ ਦੇ ਖੇਤਰ ਵਿੱਚ ਆ ਜਾਂਦਾ। ਜਿਹੜਾ ਲੌਕਿਕ ਹੁੰਦਾ ਹੈ, ਉਹ ਦੁਨਿਆਵੀ ਸਾਹਿਤ ਕਹਿ ਲਓ ਜਾਂ ਦੁਨੀਆ ਦੀਆਂ ਕਥਾ ਕਹਾਣੀਆਂ ਜਾਂ ਅਜੋਕੇ ਸਮੇਂ ਦਾ ਸਾਹਿਤ। ਕੋਈ ਉਦਾਹਰਣ ਲੈਣੀ ਹੋਵੇ ਤੇ ਕਹਿ ਲਓ ਜਿਵੇਂ ਹੀਰ ਰਾਂਝਾ, ਉਹਨਾਂ ਦੀਆਂ ਕਵਿਤਾਵਾਂ ਲਿਖੀਆਂ ਹੁੰਦੀਆਂ, ਉਹ ਲੌਕਿਕ ਸਾਹਿਤ ਹੋ ਜਾਂਦਾ। ਸੋ ਉਸ ਸਮੇਂ ਦਾ, 6ਵੀਂ ਸਦੀ ਦੀ ਜੇ ਗੱਲ ਕਰੀਏ, ਉਸ ਸਮੇਂ ਜਿਹੜਾ ਧਾਰਮਿਕ ਸਾਹਿਤ ਲਿਖਿਆ ਗਿਆ, ਜਿਹੜਾ ਇਤਿਹਾਸ ਦਾ ਸਰੋਤ ਬਣਦਾ, ਇਤਿਹਾਸ ਬਾਰੇ ਜਾਣਕਾਰੀ ਪ੍ਰਦਾਨ ਕਰਦਾ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਹੈ ਵੈਦਿਕ ਸਾਹਿਤ। ਵੈਦਿਕ ਦੇ ਵਿੱਚ ਜਿਹੜੇ ਵੇਦ ਰਚੇ ਗਏ, ਚਾਰ ਵੇਦ ਜਿਹੜੇ ਮੁੱਖ ਰੂਪ ਵਿੱਚ ਸਾਨੂੰ ਸਾਰਿਆਂ ਨੂੰ ਯਾਦ ਹੋਣੇ ਚਾਹੀਦੇ, ਸਾਮਵੇਦ, ਰਿਗਵੇਦ, ਯਜੁਰਵੇਦ, ਅਰਥਵੇਦ, ਜਿਹਨੂੰ ਅਥਰਵਣ ਵੀ ਗੁਰਬਾਣੀ ਵਿੱਚ ਕਿਹਾ ਗਿਆ। ਉਹ ਚਾਰ ਵੇਦ ਲਿਖੇ ਗਏ। ਇਸ ਤੋਂ ਬਾਅਦ ਸਿਮਰਤੀਆਂ ਲਿਖੀਆਂ ਗਈਆਂ ਜਾਂ ਹੋਰ ਵੀ ਪੁਰਾਣ ਲਿਖੇ ਗਏ। ਜਿੰਨੇ ਵੀ ਸਾਰੇ ਸਾਹਿਤ ਦੇ ਸਰੋਤ ਨੇ, ਉਹਨਾਂ ਨੂੰ ਇਤਿਹਾਸਕ ਪੱਖ ਦੇ ਨਾਲ ਵੇਖਿਆ ਜਾਂਦਾ ਕਿ ਉਸ ਸਮੇਂ ਦੇ ਵਿੱਚ ਲਿਖੇ ਗਏ। ਜਿਹੜੀ ਅਸੀਂ ਪਹਿਲਾਂ ਵੀ ਗੱਲ ਡਿਸਕਸ ਕੀਤੀ ਕਿ ਲੋਕਾਂ ਨੂੰ ਜਿਸ ਵੇਲੇ ਕੱਪੜੇ ਪਾਉਣ ਦਾ ਚੱਜ ਨਹੀਂ ਸੀ, ਉਸ ਵੇਲੇ ਸਾਨੂੰ ਲਿਖਣਾ ਆਉਂਦਾ ਸੀ, ਸਾਡੇ ਕੋਲ ਲਿਖਤਾਂ ਮੌਜੂਦ ਨੇ ਉਸ ਸਮੇਂ ਦੀਆਂ। ਉਸ ਤੋਂ ਬਾਅਦ ਬੁੱਧ ਧਰਮ ਦੇ ਵਿੱਚ ਪਿਟਕ ਲਿਖੇ ਗਏ, ਜਿਨ੍ਹਾਂ ਵਿੱਚ ਰਾਜਾ ਤੇ ਬੁੱਧ ਭਿਕਸ਼ੂਆਂ ਦੇ ਆਪਸੀ ਵਾਰਤਾਲਾਪ ਦਾ ਬਿਰਤਾਂਤ ਲਿਖਿਆ ਗਿਆ, ਜਿਸ ਤੋਂ ਪਤਾ ਲੱਗਦਾ ਕਿ ਉਹਨਾਂ ਨੇ ਰਾਜਾਵਾਂ ਨੂੰ, ਰਾਜਿਆਂ ਨੂੰ ਕਿਹੜੀਆਂ-ਕਿਹੜੀਆਂ ਸਿੱਖਿਆਵਾਂ ਦਿੱਤੀਆਂ ਜਾਂ ਕਿਵੇਂ-ਕਿਵੇਂ ਦਾ ਇਤਿਹਾਸਕ ਵਰਣਨ ਲਿਖਿਆ ਗਿਆ। ਉਸ ਤੋਂ ਬਾਅਦ ਜੈਨ ਸਾਹਿਤ ਆਉਂਦਾ ਆ। ਜੈਨ ਸਾਹਿਤ ਦੇ ਵਿੱਚ ਵੀ ਇਤਿਹਾਸ ਬਾਰੇ ਸਾਨੂੰ ਜਾਣਕਾਰੀ ਜਿਹੜੀ ਆ ਠੋਸ ਰੂਪ ਵਿੱਚ ਨਹੀਂ ਪ੍ਰਾਪਤ ਹੁੰਦੀ, ਪਰ ਕਿਤੇ ਨਾ ਕਿਤੇ ਇਤਿਹਾਸ ਬਾਰੇ ਸਾਨੂੰ ਕੁਝ ਨਾ ਕੁਝ ਕਲੂ ਜਿਹੜੇ, ਕੁਝ ਸਾਈਨ ਜਿਹੜੇ ਪ੍ਰਾਪਤ ਸਾਨੂੰ ਹੋ ਜਾਂਦੇ ਆ। ਉਸ ਤੋਂ ਬਾਅਦ ਜੇ ਗੱਲ ਕਰੀਏ ਲੌਕਿਕ ਸਾਹਿਤ ਦੀ, ਦੁਨਿਆਵੀ ਸਾਹਿਤ ਦੀ, ਤੇ ਉਹਦੇ ਵਿੱਚ ਸਭ ਤੋਂ ਵੱਡੀ ਉਦਾਹਰਣ ਜਿਹੜੀ ਆ ਚੰਦਰਗੁਪਤ ਮੌਰੀਆ ਦੇ ਸਮੇਂ ਕੌਟਿਲਿਆ, ਜਿਹਨੂੰ ਚਾਣਕਿਆ ਵੀ ਕਿਹਾ ਜਾਂਦਾ, ਉਹਨਾਂ ਦਾ ਇੱਕ ਅਰਥ ਸ਼ਾਸਤਰ ਦੇ ਉੱਤੇ ਗ੍ਰੰਥ ਲਿਖਿਆ ਗਿਆ ਹੈ। ਉਸ ਸਮੇਂ ਦੇ ਵਿੱਚ ਉਹਨਾਂ ਨੇ ਅਰਥ ਸ਼ਾਸਤਰ ਦੇ ਬਾਰੇ ਲੋਕਾਂ ਨੂੰ ਗਿਆਨ ਦਿੱਤਾ, ਲੋਕਾਂ ਨੂੰ ਜਾਣਕਾਰੀ ਦਿੱਤੀ। ਉਹ ਵੀ ਇਤਿਹਾਸ ਦੇ ਪੱਖ ਤੋਂ ਇੱਕ ਮਹੱਤਵਪੂਰਨ ਘਟਨਾ ਹੈ, ਮਹੱਤਵਪੂਰਨ ਜਾਣਕਾਰੀ ਹੈ ਕਿ ਅਰਥ ਸ਼ਾਸਤਰ ਦੇ ਉੱਤੇ ਗ੍ਰੰਥ ਲਿਖਿਆ ਗਿਆ। ਫਿਰ ਇਹ ਤੋਂ ਬਾਅਦ ਅਗਲਾ ਹਿੱਸਾ ਜਿਹੜਾ ਆਉਂਦਾ ਹੈ, ਸਾਹਿਤਿਕ ਸਰੋਤ ਹੋ ਗਏ, ਪੁਰਾਤੱਤਵ ਸੰਬੰਧੀ ਸਰੋਤ ਹੋ ਗਏ। ਤੀਜਾ ਭਾਗ ਫਿਰ ਸਾਨੂੰ ਜਿਹੜਾ ਉਹ ਵਿਦੇਸ਼ੀ ਯਾਤਰੀਆਂ ਦੇ ਬਿਰਤਾਂਤ ਦਾ ਮਿਲਦਾ ਹੈ ਸਾਨੂੰ।
ਤੀਜਾ ਭਾਗ ਅਸੀਂ ਡਿਸਕਸ ਕਰਾਂਗੇ ਵਿਦੇਸ਼ੀ ਯਾਤਰੀਆਂ ਦੇ ਬਿਰਤਾਂਤ। ਮੁੱਖ ਰੂਪ ਵਿੱਚ ਜਿਹੜੇ ਵਿਦੇਸ਼ੀ ਯਾਤਰੀ ਉਸ ਸਮੇਂ ਜਿਨ੍ਹਾਂ ਨੇ ਭਾਰਤ ਦਾ ਦੌਰਾ ਕੀਤਾ, ਇਸ ਦੇਸ਼ ਵਿੱਚ ਜਿਹੜੇ ਆਏ, ਉਹ ਆਏ ਈਰਾਨ ਤੋਂ ਤੇ ਯੂਨਾਨੀ ਯਾਤਰੀ ਆਏ, ਫਿਰ ਚੀਨੀ ਯਾਤਰੀ ਆਏ ਤੇ ਮੁਸਲਮਾਨ ਯਾਤਰੀਆਂ ਦੇ ਇੱਥੇ ਇਤਿਹਾਸਕ ਵਰਣਨ ਸਾਨੂੰ ਪ੍ਰਾਪਤ ਹੁੰਦੇ, ਜਿਨ੍ਹਾਂ ਨੇ ਲਿਖਤੀ ਰੂਪ ਵਿੱਚ ਇਤਿਹਾਸ ਨੂੰ ਇੱਥੇ ਦੇ ਨੂੰ ਲਿਖਿਆ ਜਾਂ ਇੱਥੇ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਆਬਜ਼ਰਵ ਕੀਤਾ। ਸਭ ਤੋਂ ਪਹਿਲਾਂ ਈਰਾਨ ਦੇ ਜਿਹੜੇ ਲਿਖਾਰੀਆਂ ਦੀ ਗੱਲ ਕਰੀਏ ਤੇ ਉਹਨਾਂ ਦੇ ਵਿੱਚੋਂ ਸਭ ਤੋਂ ਮੁੱਖ ਨਾਮ ਆ ਸਕਾਈਲੈਕਸ ਦਾ, ਜਿਹਨੇ ਇੱਥੇ ਦੀਆਂ ਘਟਨਾਵਾਂ ਦਾ ਵਰਣਨ ਬਿਆਨ ਕੀਤਾ, ਜਿਹਨੇ ਇੱਥੇ ਦੇ ਇਤਿਹਾਸ ਬਾਰੇ ਲਿਖਿਆ। ਫਿਰ ਯੂਨਾਨੀ ਯਾਤਰੀ ਜਿਹੜੇ ਆ, ਜਿਵੇਂ ਯੂਨਾਨ ਤੋਂ ਸਿਕੰਦਰ ਵੀ ਇੱਥੇ ਚੜ੍ਹ ਕੇ ਆਇਆ, ਹਮਲਾਵਰ ਬਣ ਕੇ ਆਇਆ। ਉਸ ਤੋਂ ਬਾਅਦ ਉਹਦੀ ਮੌਤ ਤੋਂ ਬਾਅਦ ਸੈਲਿਊਕਸ ਜਿਹੜਾ ਆ, ਉਹਨੇ ਉਹਦਾ ਰਾਜ ਪ੍ਰਬੰਧ ਸਾਂਭ ਲਿਆ, ਰਾਜ ਭਾਗ ਸਾਂਭ ਲਿਆ। ਇੱਥੇ ਚੰਦਰਗੁਪਤ ਨਾਲ ਉਹਨੇ ਝੜਪ ਵੀ ਕੀਤੀ, ਜਦੋਂ ਚਪੇੜਾਂ ਪਈਆਂ ਫਿਰ ਉਹ ਜਿਹੜਾ ਵਾ ਆਪਣਾ ਉਹਨੇ ਪਿੱਛੇ ਡੇਰਾ ਲਾ ਲਿਆ, ਸੁਲ੍ਹਾ ਕਰ ਲਈ ਇਹਨਾਂ ਦੇ ਨਾਲ। ਪਰ ਕੁਝ ਸਮਾਂ ਉਹਨੇ ਫਿਰ ਜਿੰਨਾ ਚਿਰ ਇੱਥੇ ਭਾਰਤ ਵਿੱਚ ਰਿਹਾ, ਭਾਰਤ ਨੂੰ ਆਬਜ਼ਰਵ ਕੀਤਾ ਚੰਗੀ ਤਰ੍ਹਾਂ ਉਹਨੇ, ਤੇ ਇੱਥੇ ਦੇ ਲੋਕਾਂ ਦਾ ਹਾਲ ਬਿਆਨੀ ਜਿਹੜੀ ਆ ਉਹਨੇ ਲਿਖੀ, ਇੱਥੇ ਦੇ ਲੋਕਾਂ ਦਾ ਬਿਰਤਾਂਤ, ਜੀਵਨ ਬਿਰਤਾਂਤ, ਜੋ ਕੁਝ ਵੀ ਉਹਨੇ ਦੇਖਿਆ ਉਹਦਾ ਵਰਣਨ ਕੀਤਾ, ਉਹਨੇ ਆਪਣੇ ਕੋਲ ਲਿਖਿਆ, ਉਹ ਲਿਖਤੀ ਰੂਪ ਵਿੱਚ ਇਤਿਹਾਸਕ ਸਰੋਤ ਦੇ ਵਜੋਂ ਮੌਜੂਦ ਆ। ਫਿਰ ਆਉਂਦੇ ਆ ਚੀਨੀ ਯਾਤਰੀ। ਜਦੋਂ ਇਹਨਾਂ ਤੋਂ ਬਾਅਦ ਬੁੱਧ ਧਰਮ ਦਾ ਪ੍ਰਚਾਰ ਚੱਲਦਾ ਚੰਦਰਗੁਪਤ ਤੋਂ ਬਾਅਦ ਅਸ਼ੋਕ ਦੇ ਸਮੇਂ, ਉਦੋਂ ਜਿਹੜੇ ਆ ਬਹੁਤ ਸਾਰੇ ਇੱਥੇ ਦੇ ਪ੍ਰਚਾਰਕ ਵੀ ਬਾਹਰ ਜਾ ਕੇ ਪ੍ਰਚਾਰ ਕਰਦੇ ਆ ਬੁੱਧ ਧਰਮ ਦਾ। ਫਿਰ ਬਹੁਤ ਸਾਰੇ ਲੋਕੀ ਪ੍ਰਭਾਵ ਕਬੂਲਦੇ ਆ ਕਿ ਹਿੰਦੁਸਤਾਨ ਦੇ ਵਿੱਚ ਧਰਮ ਦੀ ਜਿਹੜੀ ਆ ਲਹਿਰ ਚੱਲ ਰਹੀ ਆ, ਜਾਂ ਲੋਕੀ ਉੱਥੋਂ ਚੀਨ ਤੋਂ ਬੜੇ ਯਾਤਰੀ ਇੱਥੇ ਆਏ, ਜਿਨ੍ਹਾਂ ਨੇ ਇੱਥੇ ਰਹਿ ਕੇ ਫਿਰ ਇੱਥੇ ਦੇ ਬੁੱਧ ਧਰਮ ਨੂੰ ਵੇਖਿਆ, ਜਾਚਿਆ, ਬੁੱਧ ਧਰਮ ਵਿੱਚ ਵਿਚਰੇ। ਉਹਨਾਂ ਨੇ ਇੱਥੇ ਬਾਰੇ ਘਟਨਾਵਾਂ ਜਿਹੜੀਆਂ ਆ ਉਹਨਾਂ ਦਾ ਵਰਣਨ ਕੀਤਾ। ਉਹ ਚੀਨੀ ਯਾਤਰੀਆਂ ਦੇ ਇਤਿਹਾਸਕ ਸਰੋਤ ਸਾਨੂੰ ਪ੍ਰਾਪਤ ਹੁੰਦੇ ਆ। ਫਿਰ ਆਉਂਦਾ ਆ ਮੁਸਲਮਾਨ ਯਾਤਰੀਆਂ ਦੀ ਵਾਰੀ। ਮੁਸਲਮਾਨ ਯਾਤਰੀਆਂ ਦੇ ਵਿੱਚ ਜੇ ਸਭ ਤੋਂ ਵੱਡੇ ਨਾਮ ਦੀ ਗੱਲ ਕਰੀਏ ਤੇ ਉਹ ਨਾਮ ਆਉਂਦਾ ਅਲਬਰੂਨੀ ਦਾ। ਅਰਬ ਤੋਂ ਜਿੰਨੇ ਵੀ ਯਾਤਰੀ ਇੱਥੇ ਆਏ ਆ, ਮਹਿਮੂਦ ਗਜ਼ਨਵੀ ਜਦੋਂ ਭਾਰਤ ਤੇ ਆ ਕੇ ਹਮਲਾ ਕਰਦਾ ਹੈ, ਉੱਥੇ ਇਸ ਦੇਸ਼ ਦੀ ਲੁੱਟ ਖਸੁੱਟ ਕਰਦਾ ਹੈ, ਲੋਕਾਂ ਨੂੰ ਲੁੱਟਦਾ ਹੈ, ਖੋਹਦਾ ਹੈ ਚੀਜ਼ਾਂ ਇੱਥੋਂ। ਉਸ ਸਮੇਂ ਉਹਦੇ ਨਾਲ ਇੱਕ ਵਿਅਕਤੀ ਆਉਂਦਾ ਜਿਹਦਾ ਨਾਮ ਹੁੰਦਾ ਅਲਬਰੂਨੀ। ਅਲਬਰੂਨੀ ਜਦੋਂ ਇੱਥੇ ਆ ਕੇ ਲੋਕਾਂ ਨੂੰ ਦੇਖਦਾ ਆ, ਉਹ ਆਪਣੇ ਕੰਮ 'ਚ ਲੱਗਾ ਹੁੰਦਾ ਮਹਿਮੂਦ ਗਜ਼ਨਵੀ ਵੱਟ ਟੁੱਕ ਦੇ ਵਿੱਚ, ਤੇ ਇਹ ਜਿਹੜਾ ਆ ਇੱਥੋਂ ਦੀ ਸੰਸਕ੍ਰਿਤੀ ਨੂੰ ਨੋਟ ਕਰਨਾ ਸ਼ੁਰੂ ਕਰਦਾ, ਆਬਜ਼ਰਵ ਕਰਨਾ ਸ਼ੁਰੂ ਕਰਦਾ, ਉੱਥੇ ਇਸ ਧਰਤੀ ਦੀ ਸੰਸਕ੍ਰਿਤੀ ਬਾਰੇ ਲਿਖਣਾ ਸ਼ੁਰੂ ਕਰਦਾ ਤੇ ਉਹਦੀਆਂ ਲਿਖਤਾਂ ਜਿਹੜੀਆਂ ਖੋਜਕਾਰਾਂ ਨੇ ਬੜੀਆਂ ਸਟੀਕ ਮੰਨੀਆਂ, ਤਾਂ ਕਰਕੇ ਉਹਨੂੰ ਸਭ ਤੋਂ ਮਹੱਤਵਪੂਰਨ ਦਰਜਾ ਦਿੱਤਾ ਮੁਸਲਮਾਨ ਯਾਤਰੀਆਂ ਦੇ ਵਿੱਚ, ਕਿਉਂਕਿ ਉਹਨੇ ਬੜੇ ਸਲੀਕੇ ਦੇ ਨਾਲ, ਸਹੀ ਤਰੀਕੇ ਦੇ ਨਾਲ ਜਿਹੜੀਆਂ ਉੱਥੋਂ ਦੀਆਂ ਘਟਨਾਵਾਂ ਦਾ ਵਰਣਨ ਕੀਤਾ, ਲੋਕਾਂ ਨੂੰ ਵੇਖਿਆ, ਜਾਚਿਆ, ਉਹਨਾਂ ਬਾਰੇ ਆਪਣੇ ਕੋਲ ਨੋਟ ਕੀਤਾ ਸਾਰਾ ਕੁਝ। ਸੋ ਇਸ ਕਰਕੇ ਵੱਖਰੇ ਵੱਖਰੇ ਯਾਤਰੀਆਂ ਦਾ ਬਿਰਤਾਂਤ ਵੀ ਜਿਹੜਾ ਆ, ਉਹ ਇਤਿਹਾਸਕ ਪੱਖ ਤੋਂ ਬੜਾ ਮਹੱਤਵਪੂਰਨ ਮੰਨਿਆ ਜਾਂਦਾ ਕਿ ਇਤਿਹਾਸ ਦੇ ਸਰੋਤਾਂ ਦੀ ਸਾਨੂੰ ਉਹਨਾਂ ਤੋਂ ਵੀ ਸਮਝ ਪੈਂਦੀ ਹੈ, ਕਿਉਂਕਿ ਪਹਿਲਾਂ ਵੀ ਅਸੀਂ ਡਿਸਕਸ ਕਰ ਚੁੱਕੇ ਹਾਂ ਕਿ ਇਤਿਹਾਸ ਲਿਖਣ ਸੰਬੰਧੀ ਜਿਹੜੇ ਭਾਰਤ ਦੇ ਇੱਥੇ ਦੇ ਲੋਕ ਸੀਗੇ, ਸਾਡੀ ਧਰਤੀ ਦੇ ਲੋਕ ਸੀਗੇ, ਉਹ ਥੋੜ੍ਹੇ ਅਵੇਸਲੇ ਸੀਗੇ। ਹੁਣ ਵੀ ਜੇ ਗੱਲ ਕਰੀਏ ਤੇ ਬਹੁਤਾਤ ਵਿੱਚ ਇਹੋ ਕੁਝ ਹੀ ਚੱਲਦਾ ਹੈ, ਕਿਉਂਕਿ ਬਹੁਤ ਸਾਰੇ ਘਟਨਾਵਾਂ ਆ, ਕਿਉਂਕਿ ਮੈਂ ਸਿੱਖ ਧਰਮ ਦੀ ਸਟੱਡੀ ਕੀਤੀ ਆ, ਮੈਂ ਆਪਣੇ ਧਰਮ ਦੀ ਉਦਾਹਰਣ ਹੀ ਦੇ ਸਕਦਾ ਹਾਂ। ਤੇ ਸਾਡੇ ਧਰਮ ਦੇ ਵਿੱਚ ਵੀ ਬਹੁਤ ਸਾਰੀਆਂ ਘਟਨਾਵਾਂ ਇੱਦਾਂ ਦੀਆਂ ਜਿਹੜੀਆਂ ਆਪਸ 'ਚ ਉਲਝੀਆਂ ਪਈਆਂ ਨੇ, ਜਿਨ੍ਹਾਂ ਨੂੰ ਬੈਠ ਕੇ ਸੁਲਝਾਇਆ ਨਹੀਂ ਗਿਆ ਜਾਂ ਸਹੀ ਤਰੀਕੇ ਨਾਲ ਉਸ ਸਮੇਂ ਸਾਨੂੰ ਕੋਈ ਲਿਖਤ ਪ੍ਰਾਪਤ ਨਹੀਂ ਹੁੰਦੀ। ਉਹਦੇ ਕਰਕੇ ਸਾਡੇ ਵਿੱਚ ਅਣਬਣ ਕਈ ਗੱਲਾਂ 'ਚ ਬਣਦੀ ਰਹਿੰਦੀ ਹੈ। ਸੋ ਇਸੇ ਤਰ੍ਹਾਂ ਉਸ ਸਮੇਂ ਵੀ, ਪੁਰਾਣੇ ਸਮੇਂ ਵੀ, ਜੇ 6ਵੀਂ ਸਦੀ ਦੇ ਨੇੜੇ ਦੀ ਗੱਲ ਕਰੀਏ ਤਾਂ ਉਦੋਂ ਵੀ ਲੋਕ ਜਿਹੜੇ ਆ ਉਹ ਧਾਰਮਿਕ ਸਿੱਖਿਆਵਾਂ ਪ੍ਰਤੀ ਸੁਚੇਤ ਸੀਗੇ, ਵਿਚਾਰਧਾਰਾ ਦਾ ਪ੍ਰਚਾਰ ਕਰਨ ਸੰਬੰਧੀ ਸੀ ਆਪਣੇ ਜਿਹੜਾ ਆ ਉਹ ਲੱਗੇ ਹੋਏ ਸੀਗੇ। ਪਰ ਜਿਹੜਾ ਉਹਨਾਂ ਨੇ ਘਟਨਾਵਾਂ ਦੀ ਬਿਆਨੀ ਕਰਨੀ ਹੈ ਜਾਂ ਘਟਨਾਵਾਂ ਬਾਰੇ ਲਿਖਣਾ ਆ, ਘਟਨਾਵਾਂ ਜੋ ਜੋ ਵੀ ਵਾਪਰ ਰਿਹਾ, ਉਹ ਵਾਪਰ ਰਹੇ ਦਾ ਬਿਰਤਾਂਤ ਜਿਹੜਾ ਸਾਰਾ ਕੁਝ ਲਿਖਣਾ ਆ, ਉਹਦਾ ਸਾਰਾ ਸਕੈਚ ਕੱਢਣਾ ਆ, ਉਹ ਕੰਮ ਉਹਨਾਂ ਨੇ ਘੱਟ ਕੀਤਾ, ਉਸ ਪਾਸੇ ਵੱਲ ਅਵੇਸਲੇ ਰਹੇ, ਦੂਜੇ ਪਾਸੇ ਵੱਲ ਉਹ ਵਧੀਆ ਕੰਮ ਆਪਣਾ ਕਰਦੇ ਰਹੇ। ਸੋ ਇਤਿਹਾਸ ਲਿਖਣ ਸੰਬੰਧੀ ਉਹਨਾਂ ਦੇ ਸਰੋਤ ਜਿਹੜੇ ਆ, ਸਾਡੇ ਦੇਸ਼ ਦੇ ਲੋਕਾਂ ਦੀ ਲਿਖਤਾਂ ਘੱਟ ਮਿਲੀਆਂ ਆ, ਤਾਂ ਕਰਕੇ ਵਿਦੇਸ਼ੀ ਯਾਤਰੀਆਂ ਦੀਆਂ ਜਿਹੜੀਆਂ ਲਿਖਤਾਂ ਆ ਉਹਨੂੰ ਫਿਰ ਖੋਜਕਾਰਾਂ ਨੇ ਪਹਿਲ ਦਿੱਤੀ ਹੋਈ ਆ। ਸੋ ਇਹ ਤਿੰਨੇ ਟੌਪਿਕ ਮੈਨੂੰ ਲੱਗਦਾ ਹੈ ਕਿ ਜਿੱਥੋਂ ਤੱਕ ਮੈਨੂੰ ਸਮਝ ਆਏ ਆਪਾਂ ਸਾਰਿਆਂ ਨਾਲ ਸਾਂਝੇ ਕਰ ਲਏ ਆ ਕਿ ਪੁਰਾਤੱਤਵ ਸੰਬੰਧੀ ਜਿਹੜਾ ਖੁਦਾਈਆਂ ਤੋਂ, ਖੋਜਾਂ ਤੋਂ ਸਾਨੂੰ ਚੀਜ਼ਾਂ ਪ੍ਰਾਪਤ ਹੋਈਆਂ, ਫਿਰ ਜਿਹੜਾ ਸਾਨੂੰ ਲਿਖਤੀ ਰੂਪ ਵਿੱਚ, ਸਾਹਿਤਕ ਰੂਪ ਵਿੱਚ ਜਿਹੜੇ ਪ੍ਰਾਪਤ ਹੋਏ, ਫਿਰ ਤੀਜੀਆਂ ਲਿਖਤਾਂ ਜਿਹੜੀਆਂ ਵਿਦੇਸ਼ੀਆਂ ਦੀਆਂ ਉਹ ਸਾਨੂੰ ਪ੍ਰਾਪਤ ਹੋਈਆਂ। ਇਹ ਸੀਗਾ ਸਾਡੀ ਪਹਿਲੀ ਯੂਨਿਟ ਦਾ 1.1 ਭਾਗ, ਪਹਿਲਾ ਭਾਗ। ਉਸ ਤੋਂ ਅੱਗੇ ਇਸ ਯੂਨਿਟ ਦੇ ਅਗਲੇ ਭਾਗ ਜਿਹੜੇ ਆ ਉਹ ਅਗਲੀ ਵੀਡੀਓਜ਼ ਦੇ ਵਿੱਚ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ। ਸੋ ਗਲਤੀ ਮਲਤੀ ਮਾਫ ਕਰਿਓ ਹੁਣ। ਤੇ ਅਖੀਰ ਤੇ ਦੋ ਗੱਲਾਂ, ਇੱਕ ਤਾਂ ਮੁਹੰਮਦ ਇਕਬਾਲ ਦੀ ਜਿਹੜੀ ਸਾਡੇ ਚੈਪਟਰ ਦੇ ਵਿੱਚ, ਕਿਤਾਬ ਦੇ ਵਿੱਚ ਵੀ ਲਿਖੀ ਹੋਈ ਹੈ ਕਿ ਉਹਨਾਂ ਨੇ ਲਿਖਿਆ ਕਿ ਯੂਨਾਨ, ਮਿਸਰ, ਰੋਮ ਸਭ ਮਿਟ ਗਏ ਇੱਥੋਂ, ਕੁਝ ਹੈ ਕਿ ਹਸਤੀ ਮਿਟਾਉਂਦੀ ਨਹੀਂ ਸਾਡੀ। ਕਿ ਸਾਡੀ ਸੰਸਕ੍ਰਿਤੀ ਕਿਤੇ ਨਾ ਕਿਤੇ ਤੇ ਮਹਾਨ ਹੈਗੀ ਆ, ਜਿਹਦੇ ਕਰਕੇ ਅਸੀਂ ਖਤਮ ਨਹੀਂ ਹੋਏ, ਜਿਹਦੇ ਕਰਕੇ ਸਾਡਾ ਇਤਿਹਾਸ ਬਚਿਆ ਹੋਇਆ, ਜਿਹਦੇ ਕਰਕੇ ਸਾਡੇ ਪੁਰਖਿਆਂ ਦੀਆਂ ਗੱਲਾਂ ਬਚੀਆਂ ਹੋਈਆਂ। ਕੋਈ ਖਾਸ ਗੱਲ ਹੈਗੀ ਸੀਗੀ ਤਾਂ ਕਰਕੇ ਵਿਦੇਸ਼ੀਆਂ ਨੇ ਆਣ ਕੇ ਸਾਡੀ ਖੋਜ ਕੀਤੀ, ਸਾਡੇ ਇਤਿਹਾਸ ਬਾਰੇ ਲੱਭਣਿਆ। ਸੋ ਅੱਗੇ ਸਾਡਾ ਫਰਜ਼ ਹੈ ਕਿ ਅਸੀਂ ਆਪਣਾ ਇਤਿਹਾਸ ਸਾਂਭ ਕੇ ਰੱਖੀਏ, ਆਪਣਾ ਇਤਿਹਾਸ ਸੀਨੇ ਬਸੀਨੇ ਅੱਗੇ ਚਲਾਈਏ। ਸੋ ਭੁੱਲ ਚੁੱਕ ਦੀ ਮਾਫੀ ਦਿਓ ਹੁਣ। ਸਤਿ ਸ੍ਰੀ ਅਕਾਲ। ਤੇ ਅਖੀਰ ਵਿੱਚ ਲੈ ਹੁਣ ਯਾਰ ਹਵਾਲੇ ਰੱਬ ਦੇ ਤੇ ਮੇਲੇ ਈ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ ਤੇ ਜਿਸ ਦਿਨ ਫੇਰ ਮਿਲਾਂਗੇ।
ਸੋ ਸੱਜਣੋ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ, ਸਤ ਬਿਸਮਿਲ੍ਲਾ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।